ਚਨਾਬ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਆ ਉਹ ਵੱਧ ਚੁੱਕਿਆ ਹੈ। ਜੰਮੂ ਕਸ਼ਮੀਰ ਦੇ ਰਿਆਸੀ ਇਲਾਕੇ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈਣ ਦੇ ਕਾਰਨ ਚਨਾਬ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ। ਛਾਲਾਂ ਮਾਰਦਾ ਪਾਣੀ ਜਿਹੜਾ ਆ ਉਹ ਦਿਖਾਈ ਦੇ ਰਿਹਾ ਹੈ। ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪੂਰੇ ਇਲਾਕੇ ਦੇ ਵਿੱਚ Alert ਜਿਹੜਾ ਆ ਜਾਰੀ ਕਰ ਦਿੱਤਾ ਗਿਆ ਹੈ। ਅਧਿਕਾਰੀਆਂ ਨੇ ਜਿੰਨੇ ਵੀ ਡੈਮ ਦੇ ਦਰਿਆ ਦੇ ਆਸ-ਪਾਸ ਵਾਲੇ ਇਲਾਕੇ ਨੇ, ਘਰ ਨੇ, ਉਹਨਾਂ ਨੂੰ ਘਰ ਖਾਲੀ ਕਰਨ ਦਾ ਆਦੇਸ਼ ਜਿਹੜਾ ਆ ਜਾਰੀ ਕਰ ਦਿੱਤਾ ਹੈ। ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਹੈ ਕਿ ਆਸ-ਪਾਸ ਦੇ ਇਲਾਕੇ ਜਿੰਨੇ ਵੀ ਘਰ ਨੇ, ਉਹ ਸਾਰੇ ਜਾਣੇ ਕਿਸੇ ਸੁਰੱਖਿਅਤ ਜਗ੍ਹਾ ਦੇ ਉੱਪਰ ਚਲੇ ਜਾਣ, ਕਿਉਂਕਿ ਪਾਣੀ ਜਿਹੜਾ ਆ ਉਹ ਛਾਲਾਂ ਮਾਰਦਾ ਹੋਇਆ ਢਲਾਨ ਵੱਲ ਵਧਦਾ ਜਾ ਰਿਹਾ ਹੈ। ਪਾਣੀ ਦਾ ਪੱਧਰ ਲਗਾਤਾਰ ਵੱਧ ਚੁੱਕਿਆ ਹੈ। ਜੰਮੂ ਕਸ਼ਮੀਰ ਦੇ ਰਿਆਇਸੀ ਇਲਾਕੇ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈ ਰਿਹਾ ਹੈ ਔਰ ਭਾਰੀ ਮੀਂਹ ਦੇ ਕਾਰਨ ਇਹ ਹਾਲਾਤ ਜਿਹੜੇ ਉਹ ਬਣ ਚੁੱਕੇ ਨੇ। ਇਹ ਚਨਾਬ ਦਰਿਆ ਦੀਆਂ ਬਿਲਕੁਲ ਐਕਸਕਲੂਸਿਵ ਤਸਵੀਰਾਂ, ਹੁਣ ਦੀਆਂ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਾਣੀ ਦਾ ਪੱਧਰ ਚਨਾਬ ਦਰਿਆ ਦੇ ਵਿੱਚ ਲਗਾਤਾਰ ਵਧਦਾ ਜਾ ਰਿਹਾ ਹੈ। ਛਾਲਾਂ ਮਾਰਦਾ ਹੋਇਆ ਪਾਣੀ ਜਿਹੜਾ ਢਲਾਨ ਵੱਲ ਵਹਿ ਰਿਹਾ ਹੈ। ਸੋ ਇਸੇ ਕਰਕੇ ਸਲਾਲ ਹਾਈਡਰੋ ਪ੍ਰੋਜੈਕਟ ਦੇ ਜਿਹੜੇ ਦਰਵਾਜ਼ੇ ਨੇ, ਗੇਟ, ਉਹ ਖੋਲ ਦਿੱਤੇ ਗਏ ਨੇ ਤਾਂ ਜੋ ਜਿਹੜਾ ਓਵਰਫਲੋ ਹੋਇਆ ਪਾਣੀ ਹੈ ਉਸ ਨੂੰ ਐਡਜਸਟ ਕੀਤਾ ਜਾ ਸਕੇ। ਪਰ ਫਿਰ ਵੀ ਜਿੰਨੇ ਆਸ-ਪਾਸ ਦੇ ਇਲਾਕੇ ਨੇ, ਆਸ-ਪਾਸ ਜਿਹੜੇ ਲੋਕ ਰਹਿ ਰਹੇ ਨੇ, ਉਹਨਾਂ ਨੂੰ Alert ਜਾਰੀ ਕਰ ਦਿੱਤਾ ਗਿਆ ਹੈ ਕਿ ਆਪਣੇ ਘਰ ਖਾਲੀ ਕਰ ਦਿੱਤੇ ਜਾਣ ਔਰ ਘਰ ਖਾਲੀ ਕਰਕੇ ਕਿਸੇ ਸੁਰੱਖਿਅਤ ਜਗ੍ਹਾ ਦੇ ਉੱਪਰ ਪਹੁੰਚ ਜਾਣ। ਆਹ ਦੇਖੋ ਤੁਸੀਂ ਕਿਵੇਂ ਪਾਣੀ ਛੱਲਾਂ ਮਾਰਦਾ ਹੋਇਆ ਲਗਾਤਾਰ ਵਧਦਾ ਜਾ ਰਿਹਾ ਹੈ। ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਹੈ। ਚਨਾਬ ਦਰਿਆ ਦੀਆਂ ਬਿਲਕੁਲ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਭਾਰੀ ਮੀਂਹ ਪਿਆ ਹੈ। ਜੰਮੂ ਕਸ਼ਮੀਰ ਦੇ ਰਿਆਇਸੀ ਇਲਾਕੇ ਦੇ ਵਿੱਚ ਭਾਰੀ ਮੀਂਹ ਪੈਣ ਕਾਰਨ ਚਨਾਬ ਦਰਿਆ ਦਾ ਪੱਧਰ ਵੱਧ ਚੁੱਕਿਆ ਹੈ, ਜਿਸ ਦੇ ਨਾਲ ਸਲਾਲ ਹਾਈਡਰੋ ਪ੍ਰੋਜੈਕਟ ਦੇ ਦਰਵਾਜ਼ੇ ਜਿਹੜੇ ਨੇ, ਗੇਟ ਜਿਹੜੇ ਨੇ, ਉਹ ਵੀ ਖੋਲ ਦਿੱਤੇ ਗਏ ਨੇ ਤਾਂ ਜੋ ਜਿਹੜਾ ਪਾਣੀ ਓਵਰਫਲੋ ਹੋ ਰਿਹਾ ਹੈ ਦਰਿਆ ਦੇ ਵਿੱਚ ਉਸ ਨੂੰ ਐਡਜਸਟ ਕੀਤਾ ਜਾਵੇ ਔਰ ਅੱਗੇ ਚੱਲ ਕੇ ਪਾਣੀ ਜਿਹੜਾ ਆ ਨੁਕਸਾਨ ਨਾ ਕਰੇ, ਕਿਉਂਕਿ ਜਦੋਂ ਇੱਕਦਮ ਉਚਾਈ ਤੋਂ ਪਾਣੀ ਡਿੱਗਦਾ ਹੈ ਢਲਾਨ ਵੱਲ ਨੂੰ ਤਾਂ ਫਿਰ ਜਿੰਨੇ ਵੀ ਉਹਦੀ ਮਾਰ ਦੇ ਵਿੱਚ, ਚਾਹੇ ਉਹ ਕੋਈ ਘਰ ਆਉਂਦਾ ਹੈ, ਚਾਹੇ ਫਿਰ ਕੋਈ ਵੀ ਚੀਜ਼ ਆਉਂਦੀ ਹੈ, ਉਹਨੂੰ ਆਪਣੇ ਨਾਲ ਹੀ ਰੋੜ ਕੇ ਲੈ ਜਾਂਦਾ ਹੈ। ਸੋ ਤਬਾਹੀ ਦੀਆਂ ਤਸਵੀਰਾਂ ਅਸੀਂ ਪਹਿਲਾਂ ਵੀ ਦਿਖਾ ਚੁੱਕੇ ਹਾਂ। ਜਦੋਂ ਹੜ੍ਹਾਂ ਦੀ ਮਾਰ ਪੰਜਾਬ ਨੂੰ ਝੱਲਣੀ ਪਈ, ਹਿਮਾਚਲ ਨੂੰ ਝੱਲਣੀ ਪਈ, ਤਾਂ ਉਦੋਂ ਤੁਹਾਨੂੰ ਪਤਾ ਹੈ ਜਿਵੇਂ ਪਾਣੀ ਦਾ ਪੱਧਰ ਡੈਮ ਦੇ ਵਿੱਚ ਵੱਧਦਾ ਰਿਹਾ ਔਰ ਪਾਣੀ ਜਦੋਂ ਫਿਰ ਛਾਲਾਂ ਮਾਰਦਾ ਹੋਇਆ ਲੋਕਾਂ ਤੱਕ ਪਹੁੰਚਿਆ ਤਾਂ ਲੋਕਾਂ ਦੇ ਘਰ ਤਬਾਹ ਹੋ ਗਏ, ਲੋਕਾਂ ਦੀਆਂ ਗੱਡੀਆਂ ਜਿਹੜੀਆਂ ਪਾਣੀ 'ਚ ਵਹਿ ਗਈਆਂ, ਮਾਲ ਡੰਗਰ ਪਾਣੀ ਦੇ ਵਿੱਚ ਵਹਿ ਗਿਆ। ਤਾਂ ਇਹ ਸਥਿਤੀ ਜਿਹੜੀ ਹੈ ਬੜੀ ਭਿਆਨਕ ਬਣਦੀ ਜਾ ਰਹੀ ਹੈ। ਪ੍ਰਸ਼ਾਸਨ ਦੇ ਵੱਲੋਂ Alert ਜਾਰੀ ਕਰ ਦਿੱਤਾ ਗਿਆ ਹੈ ਆਸ-ਪਾਸ ਦੇ ਲੋਕਾਂ ਨੂੰ ਕਿ ਘਰ ਜਿਹੜੇ ਉਹ ਖਾਲੀ ਕਰ ਦਿੱਤੇ ਜਾਣ, ਸੁਰੱਖਿਅਤ ਜਗ੍ਹਾ ਤੇ ਚਲੇ ਜਾਣ। ਛਾਲਾਂ ਮਾਰਦਾ ਚਨਾਬ ਦਰਿਆ ਦੇ ਵਿੱਚ ਪਾਣੀ ਚੜ੍ਹ ਆਇਆ ਹੈ। ਇਹ ਤਸਵੀਰਾਂ ਦਿਖਾ ਰਹੇ ਹਾਂ ਸਲਾਲ ਹਾਈਡਰੋ ਪ੍ਰੋਜੈਕਟ ਦੇ ਦਰਵਾਜ਼ੇ ਜਿਹੜੇ ਉਹ ਖੋਲ ਦਿੱਤੇ ਗਏ ਨੇ ਤਾਂ ਜੋ ਪਾਣੀ ਜਿਹੜਾ ਆ ਉਸ ਦੀ ਨਿਕਾਸੀ ਸਹੀ ਢੰਗ ਦੇ ਨਾਲ ਕੀਤੀ ਜਾਵੇ। ਤਾਂ ਬਿਲਕੁਲ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਚਨਾਬ ਦਰਿਆ ਦੇ ਵਿੱਚ ਪਾਣੀ ਦੇਖੋ ਕਿਵੇਂ ਲਗਾਤਾਰ ਵਧਦਾ ਜਾ ਰਿਹਾ ਹੈ। ਖੌਫ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿਉਂਕਿ ਚਨਾਬ ਦਰਿਆ ਦੇ ਵਿੱਚ ਜੇਕਰ ਪਾਣੀ ਓਵਰਫਲੋ ਹੋ ਗਿਆ ਨਾ ਇਸ ਨੂੰ ਐਡਜਸਟ ਕੀਤਾ ਗਿਆ ਤਾਂ ਜਿੰਨੇ ਵੀ ਇਲਾਕੇ ਇਸ ਦੀ ਮਾਰ ਦੇ ਵਿੱਚ ਆਉਂਦੇ ਨੇ ਉਹ ਸਾਰੇ ਇਲਾਕੇ ਤਬਾਹ ਹੋ ਜਾਣਗੇ। ਇਸੇ ਕਰਕੇ Alert ਜਾਰੀ ਕੀਤਾ ਗਿਆ ਹੈ ਕਿ ਘਰ ਜਿਹੜੇ ਖਾਲੀ ਕਰ ਦਿੱਤੇ ਜਾਣ ਤੇ ਸੁਰੱਖਿਅਤ ਜਗ੍ਹਾ ਦੇ ਉੱਪਰ ਲੋਕ ਜਿਹੜੇ ਆ ਉਹ ਚਲੇ ਜਾਣ।